ਲੀਡਰਾਂ ਨੂੰ ਲੀਡਰਾਂ ਨੂੰ ਫੁੱਲ ਨਹੀਂ ਮਿਲਦੇ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ।
ਜਿੰਦਾਬਾਦ, ਜਿੰਦਾਬਾਦ।
ਦਰਦ ਹੈ ਅੱਖ 'ਚ, ਮੈਂ ਹਸਪਤਾਲ ਜਾਊਂਗਾ, ਕੋਈ ਨਹੀਂ ਠੀਕ ਹੋਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਮ ਘਰਾਂ ਦੇ ਧੀਆਂ ਪੁੱਤਾਂ ਦਿਲ ਕਰਦਾ ਵੋਟਾਂ ਪਾ ਦਿਓ। ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਝੱਲਣੀ ਹੈ, ਉਹਨਾਂ ਨੂੰ ਪਾ ਦਿਓ, ਕੋਈ ਫਾਇਦਾ ਨਹੀਂ। ਸਾਨੂੰ ਪਾਈ ਹੋਈ ਇੱਕ ਵੋਟ ਦਾ ਮੁੱਲ ਮੋੜਾਂਗੇ, ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦੋ।
ਆਮ ਆਦਮੀ ਪਾਰਟੀ,
ਭਗਵੰਤ ਮਾਨ ਕੇਜਰੀਵਾਲ ਤੱਕ ਪਹੁੰਚਣਗੇ। ਇਨਕਲਾਬ ਜਿੰਦਾਬਾਦ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ। ਨਫ਼ਰਤ ਦੀ ਰਾਜਨੀਤੀ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅੱਜ ਨਵਾਂ ਸ਼ਹਿਰ ਵਿਖੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਰੋਡ ਸ਼ੋਅ ਕੀਤਾ ਗਿਆ, ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਇਹ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨਵਾਂ ਸ਼ਹਿਰ ਦੇ ਕੋਠੀ ਰੋਡ ਦੀਆਂ ਨੇ, ਜਿੱਥੇ ਲੋਕ ਮਣਾਂ ਮੂੰਹੀਂ ਇਕੱਠੇ ਹੋਏ ਹਨ। ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਅਤੇ ਉਹਨਾਂ ਦੇ ਨਾਲ ਹੋਰ ਦਰਜਾ ਬਦਰਜਾ ਆਗੂ, ਤੇ ਇਹ ਸਿਵਲ ਤੇ ਵਰਦੀ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਵੀ ਇਹ ਤੁਹਾਨੂੰ ਨਜ਼ਰ ਆ ਰਹੇ ਹਨ। ਅੱਜ ਦਾ ਇਹ ਰੋਡ ਸ਼ੋਅ ਬਹੁਤ ਪ੍ਰਭਾਵਸ਼ਾਲੀ ਸੀ, ਪਰ ਇਹ ਤੁਸੀਂ ਵੇਖ ਸਕਦੇ ਹੋ ਮੁੱਖ ਮੰਤਰੀ ਸਾਹਿਬ ਦੀ ਅੱਖ ਦੇ ਵਿੱਚ ਕਿਸੇ ਸੱਜਣ ਵੱਲੋਂ ਜਿਹੜਾ ਉਹ ਫੁੱਲ ਇੰਨੀ ਜ਼ੋਰ ਦੇ ਨਾਲ ਮਾਰਿਆ ਕਿ ਉਹਨਾਂ ਦੀ ਅੱਖ ਦੇ ਵਿੱਚ ਜਾ ਕੇ ਉਹ ਕਿਸੇ ਸੱਜਣ ਵੱਲੋਂ ਮਾਰਿਆ ਫੁੱਲ ਉਹ ਅੱਖ 'ਚ ਜਾ ਵੱਜਿਆ, ਤੇ ਜਿਸ ਨਾਲ ਸੀਐਮ ਸਾਹਿਬ ਦੀ ਅੱਖ ਦੇ ਵਿੱਚ ਉਹ ਉਹ ਮਾਮੂਲੀ ਚੋਟ ਆ ਗਈ, ਜਿਸ ਕਰਕੇ ਇਹ ਅੱਜ ਦਾ ਜਿਹੜਾ ਰੋਡ ਸ਼ੋਅ ਸੀ, ਜੇ ਭਾਵੇਂ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ, ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਸੀ, ਪਰ ਮਾਮੂਲੀ ਸੱਟ ਲੱਗਣ ਕਰਕੇ ਇਹ ਜਿਹੜਾ ਰੋਡ ਸ਼ੋਅ ਸੀ ਅੱਜ ਪੂਰਾ ਨਹੀਂ ਹੋ ਸਕਿਆ।
ਤੇ ਉਹਨਾਂ ਨੂੰ ਇਹ ਰੋਡ ਸ਼ੋਅ, ਸ਼ਕਤੀ ਪ੍ਰਦਰਸ਼ਨ ਜਿਹੜਾ ਹੈ, ਉਹ ਵਿੱਚੇ ਹੀ ਛੱਡਣਾ ਪਿਆ। ਪਰ ਲੋਕਾਂ ਦਾ ਮਨਾਂ ਮੂੰਹੀ ਪਿਆਰ ਸੀ, ਉਹ ਕਬੂਲਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਆਮ ਘਰਾਂ ਦੇ ਬੱਚੇ ਹਾਂ, ਆਮ ਘਰਾਂ ਦੇ ਕਾਕੇ ਹਾਂ, ਤੁਸੀਂ ਵੋਟਾਂ ਪਾਓ, ਅਸੀਂ ਤੁਹਾਡੀ ਇੱਕ ਇੱਕ ਵੋਟ ਦਾ ਜਿਹੜਾ ਉਹ ਮੁੱਲ ਮੋੜ ਕੇ ਦੱਸਾਂਗੇ। ਅਸੀਂ ਲਗਾਤਾਰ ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ ਤੇ ਲਗਾਤਾਰ ਕੋਸ਼ਿਸ਼ਾਂ ਕਰਦੇ ਹਾਂ। ਉਹਨਾਂ ਨੇ ਕਿ ਇਹ ਵੀ ਇੱਕ ਤੰਜ ਕੱਸਦਿਆਂ ਕੁਛ ਅਖੌਤੀ ਲੀਡਰ ਸੀ, ਉਹਨਾਂ ਬਾਰੇ ਕਿਹਾ ਕਿ ਉਹਨਾਂ ਬਾਰੇ ਸਖਤ ਸ਼ਬਦ ਵਰਤਦਿਆਂ ਕਿਹਾ ਕਿ ਅਖੌਤੀ ਲੀਡਰਾਂ ਨੂੰ ਜਿਹੜੇ ਫੁੱਲ ਨਹੀਂ ਮਿਲਦੇ, ਉਹ ਜੁੱਤੀਆਂ ਹੀ ਮਿਲਦੀਆਂ ਨੇ। ਇਹ ਅੱਜ ਨਵਾਂ ਸ਼ਹਿਰ ਦੇ ਵਿੱਚ ਖਾਸ ਚਰਚਾ ਰਹੀ ਕਿ ਸੀਐਮ ਸਾਹਿਬ ਨੇ ਉਹਨਾਂ ਲੋਕਾਂ ਦੇ ਲਈ ਲਿਆ ਸਖਤ ਸ਼ਬਦਾਵਲੀ ਵਰਤੀ।
ਕਿਹਨੂੰ ਮਿਲਦੇ ਨੇ? ਲੀਡਰਾਂ ਨੂੰ ਲੀਡਰਾਂ ਨੂੰ ਫੁੱਲ ਨਹੀਂ ਮਿਲਦੇ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ। ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ ਮੈਨੂੰ ਥੋੜਾ ਜਿਹਾ ਸ਼ਾਰਟ ਕਰਨਾ ਪੈਣਾ, ਕਿਉਂਕਿ ਕਾਫੀ ਦਰਦ ਹੈ ਅੱਖ 'ਚ। ਮੈਂ ਹਸਪਤਾਲ ਜਾਊਂਗਾ, ਕੋਈ ਨਹੀਂ, ਠੀਕ ਹੋ ਜਾਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਪਾਂ ਪੰਜਾਬ ਨੂੰ ਠੀਕ ਕਰਨਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! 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 ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਾਡਾ ਸੀਐਮ ਜਿੰਦਾਬਾਦ! ਸਾਡਾ ਸੀਐਮ
ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ।
ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹਿ ਗਈ, ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ। ਝਾੜੂ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ, ਝਾੜੂ, ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ, ਡਿਪਟੀ ਸਪੀਕਰ ਸਾਹਿਬ ਬੈਠੇ ਗੜਸ਼ੰਕਰ ਵਾਲੇ, ਦਿਨੇਸ਼ ਚੱਡਾ ਬੈਠਾ, ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ। ਆਮ ਘਰਾਂ ਦੇ ਧੀਆਂ ਪੁੱਤਾਂ, ਦਿਲ ਕਰਦਾ ਵੋਟਾਂ ਪਾ ਦਿਓ। ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਝੱਲਣੀ ਹੈ, ਉਹਨਾਂ ਨੂੰ ਪਾ ਦਿਓ, ਫਿਰ ਕੋਈ ਫਾਇਦਾ ਨਹੀਂ। ਸਾਨੂੰ ਪਾਈ ਹੋਈ ਇੱਕ ਵੋਟ ਦਾ ਮੁੱਲ ਮੋੜਾਂਗੇ, ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦੋ। ਆਮ ਆਦਮੀ ਪਾਰਟੀ, ਭਗਵੰਤ ਮਾਨ ਕੇਜਰੀਵਾਲ ਤੱਕ ਪਹੁੰਚਣਗੇ। ਇਨਕਲਾਬ ਜਿੰਦਾਬਾਦ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ। ਨਫ਼ਰਤ ਦੀ ਰਾਜਨੀਤੀ, ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਵੋਟ ਪਾਓ, ਤਾਨਾਸ਼ਾਹੀ ਦੇ ਖਿਲਾਫ ਵੋਟ ਪਾਓ। ਲੋਕਤੰਤਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਵਾਸਤੇ ਵੋਟ ਪਾਓ। ਇਹੀ ਮੇਰੀ ਅਪੀਲ ਹੈ। ਬਹੁਤ ਬਹੁਤ ਧੰਨਵਾਦ।